ਆਪਾਂ ਜ਼ਿੰਮੇਵਾਰੀ ਉਹਨਾਂ ਦੀ ਲਾਈ ਸੀ, ਆਪਾਂ ਜ਼ਿੰਮੇਵਾਰੀ ਉਹਨਾਂ ਦੀ ਲਾਈ ਸੀ, ਤਾਕਤ ਪੂਰੀ ਹੱਥ ਫੜਾਈ ਸੀ। ਕੀ ਪਤਾ ਸੀ ਪੱਖ ਉਹ ਗੈਰਾਂ ਦਾ ਹੀ ਲੈਣਗੇ, ਕੀ ਪਤਾ ਸੀ ਪੱਖ ਉਹ ਗੈਰਾਂ ਦਾ ਹੀ ਲੈਣਗੇ। ਨਤੀਜੇ ਤਾਂ ਫਿਰ ਭੁਗਤਣੇ ਪੈਣਗੇ, ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ। ਮਹਿੰਗੇ ਨਸ਼ੇ ਵੀ ਜ਼ਿੰਮੇਵਾਰੀ ਲਿਆਏ, ਮਹਿੰਗੇ ਨਸ਼ੇ ਵੀ ਜ਼ਿੰਮੇਵਾਰੀ ਲਿਆਏ, ਜ਼ਿੰਮੇਵਾਰਾਂ ਨੇ ਹੀ ਗੈਂਗਸਟਰ ਬਣਾਏ। ਬੇਗਾਨੇ ਸਹਾਰਿਆਂ 'ਤੇ ਬਣੇ ਮਹਿਲ ਤਾਂ ਅਖੀਰ ਢਹਿਣਗੇ ਹੀ ਢਹਿਣਗੇ, ਬੇਗਾਨੇ ਸਹਾਰਿਆਂ 'ਤੇ ਬਣੇ ਮਹਿਲ ਤਾਂ ਅਖੀਰ ਢਹਿਣਗੇ ਹੀ ਢਹਿਣਗੇ। ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ, ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ। ਬੱਚਿਆਂ ਲਈ ਕੋਈ ਸਮਾਂ ਨਹੀਂ ਕੱਢਦੇ, ਆਪਣਿਆਂ ਦੀਆਂ ਬਹੁਤੇ ਛਾਵਾਂ ਵੱਢਦੇ। ਬੇਗਾਨੇ ਤਾਂ ਅਖੀਰ ਸਿਰਾਂ 'ਤੇ ਬਹਿਣਗੇ ਹੀ ਬਹਿਣਗੇ, ਬੇਗਾਨੇ ਤਾਂ ਅਖੀਰ ਸਿਰਾਂ 'ਤੇ ਬਹਿਣਗੇ ਹੀ ਬਹਿਣਗੇ। ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ, ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ। ਮੋਬਾਇਲ ਨੂੰ ਹੀ ਕਈਆਂ ਮੁੱਖ ਬਣਾਇਆ, ਬਹੁਤਿਆਂ ਬਾਕੀ ਸਾਰਾ ਕੁਝ ਭੁਲਾਇਆ। ਮਿਹਨਤਾਂ ਵਾਲੇ ਤਾਂ ਫਿਰ ਉੱਚੇ ਰਹਿਣਗੇ ਹੀ ਰਹਿਣਗੇ, ਮਿਹਨਤਾਂ ਵਾਲੇ ਤਾਂ ਫਿਰ ਉੱਚੇ ਰਹਿਣਗੇ ਹੀ ਰਹਿਣਗੇ। ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ, ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ। ਇੱਥੇ ਉਲਟੀ ਵਾੜ ਹੀ ਖੇਤ ਨੂੰ ਖਾਵੇ, ਉਲਟੀ ਵਾੜ ਹੀ ਖੇਤ ਨੂੰ ਖਾਵੇ। ਕੀ ਬਣੂ ਜਦ ਕੁੱਤੀ ਚੋਰਾਂ ਸੰਗ ਰਲ ਜਾਵੇ। ਚੋਰ ਤਾਂ ਜੋਗੇ ਵਾਲਿਆ ਚੁਰਾ ਕੇ ਰਹਿਣਗੇ ਹੀ ਰਹਿਣਗੇ, ਚੋਰ ਤਾਂ ਜੋਗੇ ਵਾਲਿਆ ਚੁਰਾ ਕੇ ਰਹਿਣਗੇ ਹੀ ਰਹਿਣਗੇ। ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ, ਨਤੀਜੇ ਤਾਂ ਫਿਰ ਭੁਗਤਣੇ ਹੀ ਪੈਣਗੇ। ਧੰਨਵਾਦ।